ਇਹ ਕੀ ਕਰਦੇ ਆ, ਜਿਉਂ SHO ਆਇਆ ਇਹ ਤਿੰਨ ਚਾਰ ਬੰਦੇ ਫੜ ਲੈਂਦੇ ਆ, ਇੱਕ ਤੋਂ ਪੈਸੇ ਲੈ ਕੇ ਦੂਜਿਆਂ ਨੂੰ ਛੱਡ ਦਿੰਦੇ ਆ। ਜਿਹੜੀ ਇਹ ਆ-
ਵੈਸੇ ਭਗਵੰਤ ਮਾਨ ਸਰਕਾਰ ਕਹਿ ਰਹੀ ਵੀ ਅਸੀਂ ਤਾਂ ਭ੍ਰਿਸ਼ਟਾਚਾਰ ਖਤਮ ਕਰ ਦਿਆਂਗੇ।
ਬਿਲਕੁਲ ਜੀ ਖਤਮ ਹੈ। ਜਿੱਦਣ ਦਾ ਇਹ ਦਸ ਪੰਦਰਾਂ ਦਿਨ ਹੀ ਜਿੱਦਣ ਦਾ ਇਹ ਇਹਨੇ ਗੰਦ ਪਾਇਆ ਜੀ SHO ਨੇ। ਸਾਡੇ ਪਹਿਲਾਂ ਜਿਹੜੇ SHO ਸੀ, ਸਾਡਾ ਪਿੰਡ ਗਵਾਹ ਵਾ ਜੇ ਜੋ ਐਸ ਸਾਹਿਬ ਜਿੰਨੇ ਇਮਾਨਦਾਰ ਨਾ ਉਹਨਾਂ ਨੇ ਇਹਨਾਂ ਨੂੰ ਪਹਿਲੀ ਗੱਲ ਤੇ ਅੱਜ ਤੇ ਪਰਚਾ ਹੀ ਹੋਏ ਨਾ, ਕਿਉਂ ਜਿਹੜਾ ਪੈਸਾ ਸੀ ਜਿਹੜਾ ਬਰਾਮਦ ਹੋਇਆ ਇਹਦਾ ਦੋ ਲੱਖ ਚ ਗੱਲ ਚੱਲ ਰਹੀ ਸੀ।
ਸਰਕਾਰ ਤੱਕ ਸੱਚਾਈ ਨਹੀਂ ਪਹੁੰਚਦੀ।
ਮਸਲਾ ਇਸ ਗੱਲ ਦਾ ਕਿ ਇਹ SHO ਬਹੁਤ ਕਰਪਟ ਸੀ। ਇਹ ਲਿਆ ਕੇ ਜੇ ਅਸੀਂ ਬੰਦੇ ਫੜਾਉਣੇ ਆ, ਸਾਡੀ ਉਹਨਾਂ ਨਾਲ ਦੁਸ਼ਮਣੀ ਪੈਂਦੀ, ਇਹ ਫੜ ਕੇ ਛੱਡੀ ਆਉਂਦੇ ਉਹਨਾਂ ਨੂੰ ਤੀਹ ਤੀਹ ਹਜ਼ਾਰ ਰੁਪਏ ਲਈ ਜਾਂਦਾ SHO.
ਕੀ ਆਉਂਦੇ ਆ।
ਲਿਆਓ, ਮੈਂ ਕਹਿੰਦਾ ਜੀ ਹੁਣ ਅੱਜ ਜਿਨ੍ਹਾਂ ਨੇ ਦਿੱਤਾ ਜਿਹਨਾਂ ਸਹੁੰ ਖਾਧੀ ਫਿਰ ਮੰਨ ਕੇ ਵੀ ਤੀਹ ਹਜ਼ਾਰ ਦੇ ਕੇ ਬੰਦਾ ਛਡਾਇਆ ਸੀ ਉਹਨਾਂ ਨੇ ਦਾ ਮੰਨ ਕੇ ਗਏ।
ਅਸੀਂ ਅਸੀਂ ਵਾਹਿਗੁਰੂ ਕਿਸੇ ਦੀ ਜ਼ਮਾਨਤ ਦੇਣ ਨਹੀਂ।
ਤੁਹਾਨੂੰ ਦੱਸੋ ਗੱਲ, ਸਰਕਾਰ ਨੇ ਸਾਨੂੰ ਮੈਨੂੰ ਪੰਜ ਸੱਤ ਲੱਖ ਰੁਪਏ ਦਿੱਤਾ।
ਹੂੰ
ਇਹਨਾਂ ਨੇ ਕੱਲ ਉੱਥੇ ਸਲੇਬਾਂ ਤੋੜਤੀਆਂ ਟਰਾਲੀਆਂ ਵਾਲਿਆਂ ਨੇ। ਮੈਂ SHO ਨਾਲ ਗੱਲ ਕੀਤੀ, SHO ਮੈਨੂੰ ਕਹਿੰਦਾ ਕੰਮ ਠੇਕੇ ਤੇ, ਵੀ ਤੈਨੂੰ ਕਿਵੇਂ ਪਤਾ ਕੰਮ ਠੇਕੇ ਤੇ ਆ? ਤੇ ਇਹਨਾਂ ਨੂੰ ਪੈਸਾ ਪਹੁੰਚ ਗਿਆ। ਮੈਂ SHO ਸਾਹਿਬ, ਮੈਂ ਐਸਐਚਓ ਸਾਹਿਬ ਨੂੰ ਮੈਸੇਜ ਕੀਤਾ ਕਿ ਵੀ SHO ਰਿਕਾਰਡਿੰਗ ਭੇਜੀ ਬਕਾਇਦਾ ਵੀ SHO ਆਹ ਕੁਝ ਕਰਦਾ ਪਿਆ। ਫਿਰ ਜੋ ਕੱਲ ਜੋ ਹੋਇਆ ਇਹਦਾ, ਮੇਰੇ ਪਿੰਡ ਲੱਖੋ ਕੇ ਬਰਾਮੇ ਮੇਰੇ ਪਿੰਡ ਦੇ ਬੰਦੇ ਖਲੋਤੇ ਆ। ਇਹਨੇ ਥੋੜੇ ਦਿਨ ਹੋਏ ਸਾਡੇ ਪਿੰਡੋਂ ਬੰਦੇ ਫੜੇ, ਨਸ਼ਾ ਵੇਚਦਾ, ਤੀਹ ਹਜ਼ਾਰ ਰੁਪਏ ਲੈ ਕੇ ਬੰਦਾ ਛੱਡਿਆ। ਦੱਸੋ ਵੀ ਛੱਡਿਆ ਕਿ ਨਹੀਂ?
ਇੱਕ ਬੰਦੇ ਤੇ ਪਰਚਾ ਕਰਤਾ, ਐਸੇ ਨਹੀਂ ਸੀ ਹੈਗੇ, ਉਹਦੇ ਤੇ ਪਰਚਾ ਕਰਤਾ, ਚਾਰ ਗ੍ਰਾਮ ਉਹਦੇ ਤੇ ਸਮਾਨ ਪਾਤਾ।
ਇੱਕ ਤੇ ਇੱਕ ਇਹ ਦੋ ਤਿੰਨ
ਬਟ ਜਿਹਦੇ ਇਹ ਵੀ
ਇਹ ਪਰਚਾ ਨਜਾਇਜ਼ ਹੀ ਦਿੱਤਾ
ਨਜਾਇਜ਼ ਬਿਲਕੁਲ ਨਜਾਇਜ਼। ਅਸੀਂ ਕੱਲ ਨੂੰ ਐਸਾ ਨੂੰ ਮਿਲਣਾ ਇਸ ਸੰਬੰਧ 'ਚ।
ਨਜਾਇਜ਼ ਹੋਇਆ। ਪਹਿਲਾਂ
ਇਹ ਕੀ ਕਰਦੇ ਆ, ਜਿਉਂ SHO ਆਇਆ ਇਹ ਤਿੰਨ ਚਾਰ ਬੰਦੇ ਫੜ ਲੈਂਦੇ ਆ, ਇੱਕ ਤੋਂ ਪੈਸੇ ਲੈ ਕੇ ਦੂਜਿਆਂ ਨੂੰ ਛੱਡ ਦਿੰਦੇ ਆ। ਜਿਹੜੀ ਇਹ ਆ-
ਵੈਸੇ ਭਗਵੰਤ ਮਾਨ ਸਰਕਾਰ ਕਹਿ ਰਹੀ ਵੀ ਅਸੀਂ ਤਾਂ ਭ੍ਰਿਸ਼ਟਾਚਾਰ ਖਤਮ ਕਰ ਦਿਆਂਗੇ।
ਬਿਲਕੁਲ ਜੀ ਖਤਮ ਹੈ। ਜਿੱਦਣ ਦਾ ਇਹ ਦਸ ਪੰਦਰਾਂ ਦਿਨ ਹੀ ਜਿੱਦਣ ਦਾ ਇਹ ਇਹਨੇ ਗੰਦ ਪਾਇਆ ਜੀ SHO ਨੇ। ਸਾਡੇ ਪਹਿਲਾਂ ਜਿਹੜੇ SHO ਸੀ, ਸਾਡਾ ਪਿੰਡ ਗਵਾਹ ਵਾ ਜੇ ਜੋ ਐਸ ਸਾਹਿਬ ਜਿੰਨੇ ਇਮਾਨਦਾਰ ਨਾ ਉਹਨਾਂ ਨੇ ਇਹਨਾਂ ਨੂੰ ਪਹਿਲੀ ਗੱਲ ਤੇ ਅੱਜ ਤੇ ਪਰਚਾ ਹੀ ਹੋਏ ਨਾ, ਕਿਉਂ ਜਿਹੜਾ ਪੈਸਾ ਸੀ ਜਿਹੜਾ ਬਰਾਮਦ ਹੋਇਆ ਇਹਦਾ ਦੋ ਲੱਖ ਚ ਗੱਲ ਚੱਲ ਰਹੀ ਸੀ।
ਸਰਕਾਰ ਤੱਕ ਸੱਚਾਈ ਨਹੀਂ ਪਹੁੰਚਦੀ।
ਕੋਈ ਤੁਸੀਂ ਵੇਖੋ ਇੱਕ ਮੁੰਸ਼ੀ ਦੋ ਲੱਖ ਰੁਪਏ ਲੈ ਸਕਦਾ?
ਹੂੰ
ਉਹ ਸਭ SHO ਦਾ ਪੈਸਾ ਸੀ। ਇਹਨੇ ਬੰਦੇ ਨੇ ਟਰੈਪ ਲਵਾ ਕੇ ਆਪ ਭੱਜ ਗਿਆ।
ਹੂੰ
ਜਦੋਂ ਇਹਨੂੰ ਪਤਾ ਲੱਗਾ ਆਪ ਜੇ ਸੱਚਾ ਹੀ ਤੇ ਕੁਆਟਰ 'ਚ ਬੈਠਾ, ਇਹਨੂੰ ਭੱਜਣ ਦੀ ਕੀ ਲੋੜ ਸੀ SHO ਨੂੰ?
ਹੂੰ
ਅਸੀਂ ਇਹਨੂੰ ਅੱਜ ਤੋਂ ਪੰਜ- ਜਿੱਦਾਂ ਦਾ ਲੱਗਾ, ਮੈਂ ਇਹਦੇ ਬਾਰੇ ਪੁੱਛ ਲਓ, ਮੇਰੀ ਕੀ ਰੰਜਿਸ਼ ਨਹੀਂ ਕੋਈ SHO ਨਾਲ। ਇਹ ਬੈਠੇ ਆ, ਮੈਂ ਸਰਪੰਚ, ਕੋਈ ਰੁਪਈਏ ਦਾ ਲੈਣ ਦੇਣ ਕੇ ਨਾ ਹੋਵੇ ਮੈਨੂੰ ਦੱਸ ਦਿਓ। ਇੱਥੇ ਮੁੰਸ਼ੀ ਵੀ ਲੱਗਾ ਸੀ ਸਾਡਾ, ਕੋਈ ਇਹ ਨਹੀਂ ਚਲੋ ਮੁਲਾਜ਼ਮ ਹੈ ਤਨਖਾਹ ਲੈਂਦੇ ਆ। ਮਸਲਾ ਇਸ ਗੱਲ ਦਾ ਕਿ ਇਹ SHO ਬਹੁਤ ਕਰਪਟ ਸੀ।
ਹੂੰ
ਜੋ ਹੋਇਆ ਥਾਣੇ ਦੇ ਵਿੱਚ ਇੰਨਾ ਚਿਰ ਹੋ ਗਿਆ, ਥਾਣੇ ਅੱਗੇ ਨਹੀਂ ਕਦੇ ਰੇਡ ਹੋ ਗਿਆ। ਜੋ ਅੱਜ ਰੇਡੀਜ਼ ਹੋਇਆ, ਜਿਹਨੇ ਰੇਡ ਕਰਾਇਆ, ਅਸੀਂ ਉਹਨੂੰ ਕਿਹਾ ਬਾਈਟ ਲਓ, ਪੱਤਰਕਾਰਾਂ ਨੂੰ ਕਿਹਾ ਬਾਈਟ ਲਓ ਵੀ ਕੀ ਕੁਝ ਭੱਜ ਗਈ, ਉਹਨੇ ਬਾਈਟ ਨਹੀਂ ਦਿੱਤੀ।
ਯਾਰ ਭਾਲ
ਮਤਲਬ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਇਹਨੂੰ ਫਸਾਇਆ ਗਿਆ, ਉਹਨੂੰ ਹਰਾਸਮੈਂਟ ਕੀਤਾ ਗਿਆ, ਮੁੰਸ਼ੀ ਨੂੰ ਹਰਾਸਮੈਂਟ ਕੀਤਾ ਗਿਆ।
ਮੋਰਾ ਬਲੈਕ ਤਿੰਨ ਤੋਂ ਚਾਰ ਸਾਲ ਕੰਮ ਕਰਦੇ ਨੂੰ ਹੋ ਗਏ।
ਮੈਂ ਇੱਥੇ ਹਾਜ਼ਰ ਸੀ।
ਤੇ ਤੁਹਾਡਾ ਖਿਆਲ ਮੁਨਸ਼ੀ ਨਜਾਇਜ਼ ਫਸਾਇਆ ਗਿਆ?
ਨਹੀਂ ਨਹੀਂ, ਮੈਂ ਨਹੀਂ ਕਹਿੰਦਾ ਨਜਾਇਜ਼ ਫਸਾਇਆ ਗਿਆ, ਪਰ ਮੁੰਸ਼ੀ ਦੇ ਨਾਲ SHO ਵੀ ਤਾਂ ਹੋਰ ਮੁਲਾਜ਼ਮਾਂ ਦੀ ਇਨਵੋਲਵਮੈਂਟ ਹੈਗੀ। ਇਕੱਲਾ ਮੁੰਸ਼ੀ ਨਹੀਂ ਦੋ ਲੱਖ ਰੁਪਏ ਲੈ ਸਕਦਾ। ਜੇ ਤੁਸੀਂ ਕਹੋਗੇ ਕਿ ਮੁੰਸ਼ੀ ਦੋ ਲੱਖ ਰੁਪਏ, ਚਲੋ ਦਸ ਹਜ਼ਾਰ ਉਹਨਾਂ ਵਿਖਾਈ ਵਿਜੀਲੈਂਸ ਨੇ, ਸਾਨੂੰ ਨਹੀਂ ਪਤਾ ਕੀ ਫੜਿਆ, ਕੋਈ ਹਾਜ਼ਰ ਤਾਂ ਨਹੀਂ ਸੀ ਉੱਥੇ ਮੌਕੇ ਤੇ ਮੁਲਾਜ਼ਮ ਆ, ਜੋ ਉਹਨਾਂ ਨੇ ਗੱਡੀ ਚੋਂ ਰਿਕਵਰ ਕੀਤਾ। ਮੁ- ਚਲੋ ਜੀ ਮੁੰਸ਼ੀ ਮੁੰਸ਼ੀ ਇੱਕ ਥਾਣੇ ਬੈਠਾ ਵੇਖੋ, ਮੰਨ ਲਾ ਕਿ ਜੇ ਰੇਡ ਕਰਨੀ ਸੀ, ਜੇ ਪੈਸਾ ਉੱਥੇ ਜਾਣਾ ਸੀ ਜਾਂ ਲੇਡੀਜ਼ ਨੇ ਜੋ ਕੁਝ ਕੀਤਾ, ਇਹਦੇ ਵਿੱਚ ਜਦੋਂ SHO ਨੂੰ ਪਤਾ ਲੱਗ ਗਿਆ ਉਹ ਆਪਦੇ ਕੁਆਟਰ ਚੋਂ ਭੱਜ ਜਾਂਦਾ।
ਮੁਨਸ਼ੀ ਰੇਡ ਥੋੜੀ ਕਰਦਾ ਘਰਾਂ 'ਚ ਜਾ ਕੇ, ਮੁਨਸ਼ੀ ਸੌਦੇ ਥੋੜਾ ਕਰਦਾ।
ਮੈਂ ਕਹਦਾ ਮੈਂ ਮੌਕੇ ਤੇ ਜਾ ਕੇ ਵੇਖਿਆ, ਮੈਂ ਕਿਹਾ ਵੀ SHO ਸਾਹਿਬ ਨਾਲ ਕਰੋ ਗੱਲ, ਉਹਦੀ ਤਲਾਸ਼ੀ ਲਓ। ਇਹਨਾਂ ਨੇ ਸਾਰਾ ਜੋ ਵਿਜੀਲੈਂਸ ਦੀ ਟੀਮ ਆਈ ਆ ਜੀ, ਇਹ ਵੀ ਇੱਕ ਸੋਚੀ ਸਮਝੀ ਸਾਜ਼ਿਸ਼ ਆ। ਇਹ ਸਾਰਾ ਘੇਰਾ ਮੁੰਸ਼ੀ ਦੇ ਦੁਆਲੇ ਲਿਆ ਛੱਡਿਆ ਉਹਨਾਂ ਨੇ। ਇੱਥੇ ਵੀਹ ਮੁਲਾਜ਼ਮ ਸੀ ਜਿਹੜੇ ਪਹਿਲੇ ਦੇ ਮੁਲਾਜ਼ਮ ਹਾਜ਼ਰ ਆ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ SHO ਦੀ ਵੀ ਵਿੱਚ ਸਾਜ਼ਿਸ਼ ਹੈਗੀ ਸੀ?
ਮੈਂ ਕਹਿੰਦਾ ਜੀ ਸਾਰਾ ਕੁਛ ਹੀ SHO ਦਾ। SHO ਜੇ ਇੱਥੇ ਅੱਗੇ ਰਹਿ ਕੇ ਗਿਆ ਤੇ ਮੁੰਸ਼ੀ ਦਸ ਰੁਪਏ ਲੈ ਕੇ ਫੜੇ ਆ ਬੈਠੇ, ਕਿੰਨੇ ਕੁ ਦੇ ਕੇ ਜਾਂਦੇ ਰਹੇ ਅੱਗੇ। ਤੇ ਜਿੱਦਣ ਆਖਿਆ ਜੀ ਉਹਨਾਂ ਨੇ, ਮੈਂ ਬਕਾਇਦਾ ਦਰਖਾਸਤ ਦਿੱਤੀ ਵਿਜੀਲੈਂਸ ਨੂੰ ਵੀ SHO ਖਿਲਾਫ ਕਾਰਵਾਈ ਕਰੋ, ਲਿਖ ਕੇ ਦਿੱਤੀ ਆ ਬਕਾਇਦਾ।
ਵਿਜੀਲੈਂਸ ਟੀਮ ਜਦੋਂ ਤੁਸੀਂ ਕਿਹਾ ਤੇ ਉਧਰ ਕਿਉਂ ਨਹੀਂ ਗਏ SHO ਦੇ ਕੋਲ?
ਮੈਂ ਦਿਗਵਿਜੇ ਸਿੰਘ ਐਸਐਸਪੀ ਜੋ ਫਿਰੋਜ਼ਪੁਰ ਨੇ, ਉਹਨਾਂ ਨਾਲ ਵੀ ਗੱਲ ਕੀਤੀ ਕਿ ਵੀ ਤੁਸੀਂ ਇਹਨੂੰ ਫੜਦੇ ਰਹੇ ਜੀ, ਸਦਕੇ ਫੜੋ, ਜਿਹਦੇ ਕੋਲ ਇਨਵੋਲਵਮੈਂਟ ਹੋਈ ਆ, ਮੈਂ ਪਰਚਾ ਦੋ ਜੋ ਬਣਦਾ। ਕਿਉਂ ਪੁਲਿਸ ਨੇ ਸਾਰਾ ਜੋ ਕੀਤਾ ਵਾ, ਵੀਡੀਓਗ੍ਰਾਫੀ ਉਹਨਾਂ ਨਾਲ ਕੀਤੀ ਆ, ਪਰ ਇਹ ਨਹੀਂ ਪਤਾ ਸੀ ਜਿਹੜਾ ਪੈਸਾ ਦਸ ਹਜ਼ਾਰ ਸੀ ਉਹ ਦੋ ਲੱਖ ਸੀ ਜਾਂ ਪੰਜ ਲੱਖ ਸੀ, ਉਹ ਨਹੀਂ ਕਲੀਅਰ ਹੋ ਸਕਿਆ। ਇਧਰੋਂ ਜਾ ਕੇ ਉਹ ਬਚ ਵਹਿੰਦੇ ਰਹੇ ਪੈਸੇ ਲੈ ਕੇ, ਮੁਲਾਜ਼ਮਾਂ ਨੂੰ ਨਾਲ ਲੈ ਕੇ ਜੀ, ਇੱਥੇ ਪੈਸੇ ਪਏ ਆ, ਉੱਥੇ ਪੈਸੇ ਪਏ ਆ। ਇਹਨਾਂ ਨੇ ਮੇਨ ਹੈ ਜੀ ਸਾਰਾ ਕੁਝ ਲਿਆ ਕੇ ਸੁੱਟਤਾ ਹਰਪਾਲ ਮੁੰਸ਼ੀ ਤੇ। ਅਸੀਂ ਨਹੀਂ ਕਹਿੰਦੇ ਕਿ ਹਰਪਾਲ ਸੱਚਾ ਵਾ, ਲੈਂਦਾ ਹੋਊਗਾ ਪੈਸੇ, ਪਰ ਜਿਹੜਾ ਪੈਸਾ ਸੀ ਉਹ SHO ਦਾ ਸੀ ਜਾਂ ਅਫਸਰਾਂ ਦਾ ਸੀ, ਆਪਾਂ ਨਹੀਂ ਜਾਣਦੇ। ਦੋ ਲੱਖ ਰੁਪਇਆ ਤੁਸੀਂ ਆਪ ਦੱਸੋ, ਇੱਕ ਮੁੰਸ਼ੀ ਨੂੰ ਦੇ ਦੋਗੇ?
ਇਕੱਲਾ ਮੁਨਸ਼ੀ ਲੈ ਨਹੀਂ ਸਕਦਾ।
ਇੱਕ ਮੁੰਸ਼ੀ ਇੱਕ ਮਤਲਬ ਥਾਣੇ ਦੇ ਵਿੱਚ ਕਲਰਕ ਆ, ਮੰਨ ਲਾ ਉਹਦੀ ਤੇ ਵੱਧ ਤੋਂ ਵੱਧ ਹੋ ਸਕਦੀ, ਜਿਹੜਾ ਬੰਦਾ ਫੜਿਆ ਉਹਦੇ ਤੱਕ ਗੱਲਬਾਤ ਹੁੰਦੀ ਆ, ਜਿਹੜਾ ਵੱਡਾ ਪਰਚਾ ਉਹਦੇ ਵੱਖਰੀਆਂ ਗੱਲਾਂ ਹੁੰਦੀਆਂ। ਇਹ ਸਾਰਾ ਕੁਝ ਸੋਚੀ ਸਮਝੀ ਸਾਥ ਆ।
ਬਾਈ ਜੀ, ਸਰਕਾਰ ਦਮਗਜੇ ਮਾਰਦੀ, ਰਿਸ਼ਵਤਖੋਰੀ ਖਤਮ ਕਰਨੀ, ਚਿੱਟਾ ਖਤਮ ਕਰਨਾ। ਤੁਸੀਂ ਦੱਸੋ ਵੀ ਚਿੱਟਾ ਖਤਮ ਹੋ ਗਿਆ ਪੰਜਾਬ ਦੇ ਵਿੱਚੋਂ?
ਵੇਖੋ ਜੀ, ਚਿੱਟਾ
ਤੁਹਾਡੇ
ਨਹੀਂ ਜੀ ਨਹੀਂ, ਬਿਲਕੁਲ
ਚਿੱਟਾ
ਲੱਖੋਂ ਕੇ ਬਹਿਰਾਮ ਦੇ ਵਿੱਚੋਂ
ਨਹੀਂ ਹੋਇਆ।
ਚਿੱਟਾ ਸਾਡਾ ਅੱਗੇ ਜਦੋਂ ਪਿੱਛੇ ਸਾਡੇ ਡੈੱਥਾਂ ਹੋਈਆਂ, ਚਿੱਟਾ ਖਤਮ ਹੋ ਗਿਆ ਸੀ, ਪਰ ਆਹ ਹੁਣ ਪੰਦਰਾਂ ਵੀਹ ਦਿਨ ਤੋਂ ਬਾਅਦ ਬੈਠੇ ਇੰਨਾ ਕੁ ਵੱਧ ਗਿਆ ਨਾ ਚਿੱਟਾ, ਫਿਰ ਦੀ ਉਹਨਾਂ ਦੁਸ਼ਮਣੀ ਪੈਂਦੀ, ਇਹ ਫੜ ਕੇ ਛੱਡੀ ਆਉਂਦੇ ਉਹਨਾਂ ਨੂੰ, ਤੀਹ ਤੀਹ ਹਜ਼ਾਰ
ਚਿੱਟਾ ਖਤਮ ਹੋ ਗਿਆ?
ਕੀ ਆਉਂਦੇ ਆ?
ਰੁਪਏ ਲਈ ਜਾਂਦਾ SHO. ਲਿਓ, ਮੈਂ ਕਹਿੰਦਾ ਜੀ ਹੁਣ ਅੱਜ ਜਿਨ੍ਹਾਂ ਨੇ ਦਿੱਤਾ ਵਿਚਾਰਿਆਂ ਸਹੁੰ ਖਾਧੀ, ਫਿਰ ਮੰਨ ਕੇ ਵੀ ਤੀਹ ਹਜ਼ਾਰ ਦੇ ਕੇ ਬੰਦਾ ਛਡਾਇਆ ਸੀ ਉਹਨਾਂ ਨੇ ਦਾ ਮੰਨ ਕੇ ਗਏ।
ਅਸੀਂ ਅਸੀਂ ਵਾਹਿਗੁਰੂ ਕਿਸੇ ਦੀ ਜ਼ਮਾਨਤ ਦੇਣ ਨਹੀਂ ਜਾਂਦੇ, ਅਸੀਂ ਜ਼ਮਾਨਤ ਨਹੀਂ ਦਿੰਦੇ ਮੌਜੂਦਾ ਪੰਚਾਇਤ ਮੈਂਬਰ।
ਤੁਹਾਨੂੰ ਦੱਸੋ, ਜ਼ਮਾਨਤ ਨਹੀਂ ਦਿੰਦੇ ਅਸੀਂ ਉਹਨਾਂ ਦੇ। ਅਸੀਂ ਤੇ ਵਿਚਾਰਾ ਸੱਚਾ ਬੰਦਾ ਅੰਦਰ ਬੈਠਾ ਵਾ, ਆਜੋ ਆਪਾਂ ਵੇਖ ਲੈਨੇ, ਉਹ ਵੇਚਣ ਵਾਲਾ ਹੈਗਾ ਵਾ, ਆਜੋ ਅੰਦਰ ਬੈਠਾ ਵਾ, ਪਲੰਬਰ ਦਾ ਕੰਮ ਕਰਦਾ, ਉਹ ਲਾਈਟਰ ਜਾਂ ਕੋਲ ਹੀ ਰੱਖਦੇ ਪਲੰਬਰ ਤੇ, ਉਹਨੂੰ ਵਿਚਾਰੇ ਦੇ ਉੱਤੇ ਪਰਚਾ ਦੇਤਾ, ਉਹਦੇ ਚਾਰ ਗ੍ਰਾਮ ਪਾਤਾ, ਦੱਸੋ ਉਹਦੇ।
ਉਹ ਇੱਕ ਪਲੰਬਰ ਦਾ ਕੰਮ ਕਰਦਾ ਆ, ਪੀਂਦਾ ਹੋ ਸਕਦਾ। ਉਹ ਪਾਈਪਾਂ ਪੂਪਾਂ ਉਹ ਚਾਰ ਗ੍ਰਾਮ ਪਾਤਾ ਇੱਥੋਂ,
ਝੂਠਾ ਪਾਇਆ ਪਰ।
ਝੂਠਾ ਜੀ, ਸੌ ਪਰਸੈਂਟ ਝੂਠਾ ਜੀ।
ਝੂਠਾ ਨਜਾਇਜ਼ ਪਰਚਾ।
ਅਸੀਂ ਕਹਿੰਦੇ ਅਸੀਂ ਤਾਂ ਸਵੇਰੇ ਸਭ ਨੂੰ ਮਿਲਣਾ ਜਾ ਕੇ, ਉਹਨਾਂ ਦਾ ਹੁਣੇ ਪਰਿਵਾਰ ਘੱਲਿਆ ਸੀ।
ਵੈਸੇ ਇੱਕ ਪਾਸੇ ਸਰਕਾਰ ਦੂਜੀ ਯੁੱਧ ਨਸ਼ਿਆਂ ਵਿਰੁੱਧ ਦਾ ਆਗਾਜ਼ ਕਰ ਸ- ਚੁੱਕੀ, ਲਹਿਰ ਉਹਨਾਂ ਨੇ ਦੂਜੀ ਛੇੜ ਦਿੱਤੀ ਯੁੱਧ ਨਸ਼ਿਆਂ ਵਿਰੁੱਧ।
ਹੈਲੋ, ਆ ਇੱਥੇ ਕੰਮ ਗਏ
ਤੁਹਾਨੂੰ ਲੱਗਦਾ ਵੀ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਚਿੱਟੇ ਦੀ ਸਫਾਈ ਜਾਂ ਨਸ਼ੇ ਦੀ ਸਫਾਈ ਹੋ ਜਾਊਗੀ?
ਥਾਣੇ। ਹਾਂ,
ਵੇਖੋ ਜੀ, ਸਫਾਈ ਹੋਣੀ ਅਫਸਰਾਂ ਨਾਲ, ਜਦੋਂ ਅਫਸਰ ਆ ਕੁਝ ਕਰੀ ਜਾਂਦੇ ਤੁਹਾਡੇ ਸਾਹਮਣੇ ਹੀ ਆ ਜੀ।
ਬਸ ਆ ਜਾਣਾ ਦੋ ਮਿੰਟ।
ਆ ਸਾਰਾ ਪਿੰਡ ਖਲੋਤਾ ਵਾ। ਨਸ਼ਾ ਜੇ ਅਸੀਂ ਬੰਦ ਕਰਦੇ ਆ ਪੂਰਾ ਬੰਦ, ਵੇਖੋ ਜੀ ਭਗਵੰਤ ਮਾਨ ਦੀ ਗੱਲ ਕਰੀਏ ਤੇ ਅਫਸਰਾਂ ਨੂੰ ਕਹਿ ਸਕਦਾ, ਆਪ ਤੋਂ ਨਹੀਂ ਸਾਡੇ ਪਿੰਡ ਫੜਨੋਂ ਆ ਗਏ, ਹੁਣ ਇਹ ਛੱਡੀ ਜਾਂਦੇ ਇਹਨਾਂ ਦਾ ਅਸੀਂ ਕੀ ਕਰੀਏ ਜੀ?
ਹੂੰ
ਅਸੀਂ ਤੇ ਆਪ ਦੁਖੀ ਆ, ਸਾਡੇ ਮੁੰਡੇ ਇੰਨਾ ਸੁਧਰ ਗਏ ਜੀ ਪਿੱਛੇ ਜੇ, ਅਸੀਂ ਨਸ਼ਾ ਕੇਂਦਰ ਦਾਖਲ ਕਰਾਏ ਆ, ਸਾਰੇ ਬੰਦਾ ਫਰਕ ਪੈ ਗਿਆ, ਹੁਣ ਫਿਰ ਉਹ ਕੰਮ ਹੋ ਗਿਆ।
ਕੀ ਪੁਲਿਸ ਹੀ ਫਿਰ ਚਿੱਟੇ ਦਾ ਸਾਰਾ ਕੁਝ ਕਰਾਈ ਜਾਂਦੀ?
ਬਿਲਕੁਲ ਜੀ, ਇਹ ਪੁਲਿਸ ਦਾ ਜੋ ਇੱਥੇ ਲੋਕਲ SHO ਯੋਧਾ ਜੀ ਐਸ।